ਦੇਖੋ ਮੈਂ ਧੰਨਵਾਦ ਕਰਦਾ ਸਾਰੇ ਸੰਗਰੂਰ ਦੇ ਵੋਟਰਸ ਦਾ ਜਿਨ੍ਹਾਂ ਨੇ ਬਹੁਤ ਵੱਡਾ ਵਿਸ਼ਵਾਸ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਤੇ ਦਿਖਾਇਆ ਪਰ ਉਦੋਂ ਇਲਾਵਾ ਮੈਂ ਸਾਰੀ ਲੀਡਰਸ਼ਿਪ ਦਾ ਸਾਰੇ ਮੇਰੇ ਜਿਹੜੇ ਕਲੀਕ ਮੇਰੇ ਸਾਥੀ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਸਾਰਿਆਂ ਨੇ ਇਸ ਇਲੈਕਸ਼ਨ ਨੂੰ ਆਪ ਦੀ ਇਲੈਕਸ਼ਨ ਬਣਾ ਕੇ ਲੜਿਆ ਮੁੱਖ ਮੰਤਰੀ ਸਾਹਿਬ ਨੇ ਵੀ ਬਹੁਤ ਮਿਹਨਤ ਕੀਤੀ ਸਾਡੇ ਪਿੰਡਾਂ ਦੇ ਵਰਕਰ ਸ਼ਹਿਰ ਦੇ ਵਰਕਰ ਸਾਡੇ ਸਾਰੇ ਕੈਨੋ ਵੀ ਚੇਅਰਮੈਨ ਹਰੇਕ ਨਹੀਂ ਮਤਲਬ ਕਿ ਮੈਂ ਕਿਹਦਾ ਕਿਹਦਾ ਨਾਮ ਲਵਾਂ 48 50 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਚਲੋ ਉਸਤਾ ਜਾ ਕੇ ਪਿੰਡਾਂ 'ਚ 10 ਮਿੰਟ ਜਿਹੜਾ ਮੋਲਣਾ ਹੁੰਦਾ ਸੀ ਉਸ ਤੋਂ ਪਹਿਲਾਂ ਲੋਕਾਂ ਨੂੰ ਇੰਨੀ ਗਰਮੀ 'ਚ ਕੱਢ ਕੇ ਲੈ ਕੇ ਆਉਣਾ ਬਿਠਾਉਣਾ ਇੰਤਜ਼ਾਰ ਕਰਵਾਉਣਾ ਉਹਦੇ ਵਿੱਚ ਸਾਡੇ ਵਰਕਰਾਂ ਦਾ ਬਹੁਤ ਵੱਡਾ ਯੋਗਦਾਨ ਸੀ ਇੰਨੀ ਗਰਮੀ 'ਚ ਇੰਨੀ ਮਿਹਨਤ ਕੀਤੀ ਅਸੀਂ ਰੂਸ਼ੋ ਕੀਤੇ ਤੁਸੀਂ ਦੇਖੋ ਜਿੱਦਾਂ ਲਾਸਟ ਰੂਸ਼ੋ ਸੀ ਮਤਲਬ ਕਿ ਹਜ਼ਾਰਾਂ ਦੀ ਗਿਣਤੀ 'ਚ ਜਿੱਦਾਂ ਕਹਿ ਲਓ ਵੀ ਜੇ ਕਿਸੇ ਨੂੰ 2 ਮਿੰਟ ਵੀ ਮੈਂ ਕਹਣਾ ਵੀ ਆਮ ਕਿਸੇ ਬੰਦੇ ਨੂੰ ਕਹਿ ਦੀ ਵੀ ਤੁੱਪੇ ਖੜ ਜਾ ਜੇ ਤੋ ਖੜਾ ਨਹੀਂ ਜਾਂਦਾ ਉਸ ਗਰਮੀ ਵਿੱਚ ਵੀ ਕਿੰਨੇ ਕਿੰਨੇ ਘੰਟੇ ਜਿਹੜੇ ਸਾਡੇ ਵਰਕਰ ਨੇ ਤੁੱਪ 'ਚ ਖੜੇ ਰਹੇ ਇਨਕਲਾਬ ਜਿੰਦਾਬਾਦ ਦੇ ਨਾਰੇ ਸੋ ਬੜੀ ਜੋਸ਼ ਤੇ ਨਾਲ ਜਿਹੜੀ ਇਲੈਕਸ਼ਨ ਹੈ ਉਹ ਸਾਡੇ ਵਰਕਰ ਸਾਬਾ ਨੇ ਲੜੀ ਹੈ ਜੇ ਮੈਂ ਐ ਕਹਾਂ ਵੀ ਜਿਵੇਂ ਆਪ ਦੀ ਸਰਪੰਚੀ ਲੜਨੀ ਹੁੰਦੀ ਹੈ ਐਦਾਂ ਜਿਹੜੀ ਇਲੈਕਸ਼ਨ ਹੈ ਉਹ ਲੜੀ ਹੈ ਜਿਹਦੇ ਕਰਕੇ ਐਡੀ ਵੱਡੀ ਜਿੱਤ ਜਿਹੜੀ ਹੈ ਉਹਨਾਂ ਸਾਰਿਆਂ ਦੀ ਜਿਹੜੀ ਮਿਹਨਤ ਦੇ ਕਰਕੇ ਜਿਹੜੀ ਹੈ ਉਹ ਹੋਈ ਹੈ ਤੇ ਜਿਹਦੇ ਨਾਲ ਮੈਨੂੰ ਲੱਗਦਾ ਵੀ ਇੱਕ ਵਾਰ ਫਿਰ ਅਸੀਂ ਪ੍ਰੂਵ ਕਰਤਾ ਕਿ ਜਿਹੜਾ ਸੰਗਰੂਰ ਹੈ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਗੜ ਪਹਿਲਾਂ ਵੀ ਸੀ ਅੱਜ ਵੀ ਹੈ ਤੇ ਹਮੇਸ਼ਾ ਜਿਹੜਾ ਗੜ ਹੈ ਉਹ ਰਹੂਗਾ ਅੱਜ ਸ਼ੁਰੂਆਤ ਕੀ ਕਰੋ ਕਿ ਕੀ ਸੋਚਿਆ ਕੀ ਕਰਨਾ ਚਾਹੁੰਦੇ ਆਂ ਦੇਖੋ ਅਸੀਂ ਆਪਣੇ ਵੱਲੋਂ ਚਲੋ ਹਜੇ ਉਹ ਹੈ ਵੀ ਉੱਪਰ ਜਿਹੜੀ ਕਸ਼ਮਕਸ਼ ਚੱਲਦੀ ਹੈ ਦੇਖੋ ਵੀ ਹਜੇ ਕਿਉਂਕਿ ਕਾਉਂਟਰੀ ਚੱਲ ਰਹੀ ਹੈ ਵੀ ਸਰਕਾਰ ਦੇ ਨੇ ਕੁਆਲਿਟੀ ਦੀ ਵੀ ਕਿਸੇ ਜਿਹੜੀ ਉਹ ਬਣ ਰਹੀ ਹੈ ਬਟ ਅਸੀਂ ਜਿਹੜੇ ਪ੍ਰੋਮਿਸਸ ਕੀਤੇ ਸੀ ਉਹਨਾਂ ਨੂੰ ਪੂਰਾ ਕਰਨ ਦੇ ਲਈ ਮੈਂ ਜਿਹੜਾ ਪੂਰਾ ਜੋਰ ਲਗਾਉਂਗਾ ਚਾਹੇ ਕਿ ਆਸੀਂ ਕਰੀਏ ਰੇਲ ਕਨੈਕਟੀਵਿਟੀ ਜਿਹੜੀ ਹੈ ਉਹ ਚੰਡੀਗੜ੍ਹ ਨਾਲ ਕਰਵਾਉਂਦੀ ਇੰਡਸਟਰੀ ਦੇ ਪੱਖੋਂ ਜਿਹੜਾ ਸਾਡਾ ਸੰਗਰੂਰ ਆ ਪਛੜਿਆ ਹੋਇਆ ਇੰਡਸਟਰੀ ਇੱਥੇ ਲਿਆਉਣ ਦੇ ਲਈ ਤੇ ਬਾਕੀ ਸੂਬੇ ਚ ਸਰਕਾਰ ਹਜੇ ਜਿਹੜੀ 3 ਸਾਲ ਹਜੇ ਹੋਰ ਆ ਪਰਮਾਤਮਾ ਕਿਭ ਮਿਹਰ ਕਰੂਗਾ ਅਸੀਂ ਸੰਗਰੂਰ ਦੀ ਤਰੱਕੀ ਲਈ ਕਿਸਾਨਾਂ ਦੀ ਲੜਾਈ ਲੜਨ ਲਈ ਮਜ਼ਦੂਰਾਂ ਦੀ ਲੜਾਈ ਲੜਨ ਲਈ ਵਪਾਰੀਆਂ ਦੀ ਲੜਾਈ ਲੜਨ ਲਈ ਮੀਤ ਦਿਨ ਦਾ ਜਿਹੜਾ ਇੱਕ ਕਰ ਦੂਗਾ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਮੈਂ ਕੱਲੀ ਇਲੈਕਸ਼ਨ ਦੇ ਵਿੱਚ ਹੀ ਨਹੀਂ ਮੀਤ 14 14 15 15 ਘੰਟੇ ਕੰਮ ਕਰਦਾ ਇਲੈਕਸ਼ਨ ਤੋਂ ਬਾਅਦ ਵੀ ਮੈਂ ਦੋਸੇ ਤਰ੍ਹਾਂ ਮਿਹਨਤ ਕਰਦਾ ਤੇ ਮੈਂ ਬਤੌਰ ਐਮਐਲਏ ਵੀ ਆਪਣੀ ਡਿਊਟੀ ਹਮੇਸ਼ਾ ਇਮਾਨਦਾਰੀ ਨਾਲ ਨਿਭਾਈ ਹੈ ਮਿਹਨਤ ਕੀਤੀ ਹੈ ਤੇ ਬਤੌਰ ਮੰਤਰੀ ਵੀ ਜਿੱਥੇ ਮੇਰੀ ਜ਼ਿੰਮੇਵਾਰੀ ਲੱਗੀ ਮੈਂ ਉੱਥੇ ਆਪਣੇ ਆਪ ਨੂੰ ਪ੍ਰੂਵ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਤੇ ਮੈਂ ਵਾਅਦਾ ਕਰਦਾ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਮੈਂ ਲੋਕਾਂ ਦੀਆਂ ਮੀਟਾਂ ਦੇ ਖਰਾ ਉਤਰ ਦੀ ਕੋਸ਼ਿਸ਼ ਕਰਾਂਗਾ ਕਿੱਥੇ ਕਿ ਮੇਰੇ ਨੇ 13090 ਸਥਿਤੀ ਜਿੰਦੀ ਹੈ ਚਲੋ ਦੇਖੋ ਜੇ ਕਿਉਂਕਿ 4455 ਕਾਰਨ ਜਿਹੜਾ ਕੰਟੈਸਟ ਆ ਬਹੁਤ ਜਗ੍ਹਾ ਤੇ ਬਣ ਗਿਆ ਪਰ ਕਈ ਜਗ੍ਹਾ ਤੇ ਅਸੀਂ ਬਹੁਤ ਵਾਰੀ ਅੱਗੇ ਵੀ ਚੱਲੇ ਪਿੱਛੇ ਵੀ ਰਹੇ ਬਹੁਤ ਅੱਛਾ ਜਿਹੜਾ ਵੋਟ ਸ਼ੇਰ ਆਮਾ ਦੀ ਪਾਰਟੀ ਜਿਹੜੀ ਲੈ ਕੇ ਜਿਹੜੀ ਉਹ ਗਈ ਹੈ ਪਰ ਅੱਜ ਚਲੋ ਕੋਈ ਇਹਨਾਂ ਨੂੰ ਬੈਠ ਕੇ ਨਲਜ਼ ਕਰਾਂਗੇ ਕੌਣ ਕਿਹਦੀ ਵੋਟ ਕੱਟ ਰਿਹਾ ਹੈ ਅੱਜ ਕੀ ਇਲੈਕਸ਼ਨ ਦੇ ਵਿੱਚ ਪਤਾ ਹੀ ਨਹੀਂ ਚੱਲਿਆ ਬਟ ਮਾਰਜਨ ਜਿਹੜਾ ਕਈਏ ਵੀ ਆ ਜਿਹੜਾ ਵੋਟ ਸ਼ੇਰ ਆਮਾ ਦੀ ਪਾਰਟੀ ਨੂੰ ਬਹੁਤ ਚੰਗਾ ਪੰਜਾਬ ਦੇ ਵਿੱਚ ਮਿਲਿਆ